ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਜਾਣਕਾਰੀ ਜਿਹੜੀ ਹੁਣੇ-ਹੁਣੇ ਨਿਕਲ ਕੇ ਸਾਹਮਣੇ ਆਈ ਹੈ। ਤੁਸੀਂ ਰਾਜਵੀਰ ਜਵੰਦਾ ਨੂੰ ਸਾਰੇ ਹੀ ਜਾਣਦੇ ਹੋਵੋਗੇ, ਜਿਨ੍ਹਾਂ ਦੀ ਅੱਜ ਤੋਂ 2.5 ਤੋਂ 3 ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ। ਤੇ ਦੋਸਤੋ, ਦੱਸਿਆ ਜਾਂਦਾ ਹੈ ਕਿ ਉਹਨਾਂ ਦਾ ਇੰਨਾ ਜ਼ਿਆਦਾ ਭਿਆਨਕ ਐਕਸੀਡੈਂਟ ਹੁੰਦਾ ਹੈ, ਜਿਸ ਦੀ ਵਜ੍ਹਾ ਦੇ ਕਾਰਨ ਉਹਨਾਂ ਦੀ ਮੌਤ ਹੁੰਦੀ ਹੈ। ਪਰ ਦੋਸਤੋ, ਜਿਹੜੀ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਸਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਇਹ ਸਾਰੇ ਕਿਤੇ ਰੌਲਾ ਪੈ ਚੁੱਕਿਆ ਹੈ ਕਿ ਰਾਜਵੀਰ ਜਵੰਦਾ ਮਰ ਚੁੱਕਿਆ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਰਾਜਵੀਰ ਜਵੰਦਾ ਅੱਜ ਵੀ ਜਿਉਂਦਾ ਹੈ, ਆਪਣੇ ਪਰਿਵਾਰ ਦੇ ਵਿੱਚ ਮੌਜੂਦ ਹੈ? ਜੀ ਹਾਂ ਦੋਸਤੋ, ਮੈਂ ਤੁਹਾਨੂੰ ਇਹ ਖਬਰ ਪੂਰੀ ਤਰ੍ਹਾਂ ਡਿਟੇਲ ਦੇ ਵਿੱਚ ਦੱਸਾਂਗਾ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਜੀ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ ਤੇ ਤੁਹਾਡੇ ਕੋਲ ਹਰ ਰੋਜ਼ ਨਵੀਂ ਤੋਂ ਨਵੀਂ ਜਾਣਕਾਰੀ ਪਹੁੰਚਦੀ ਰਹੇਗੀ। ਤਾਂ ਆਓ ਅੱਜ ਦੀ ਇਸ ਵੀਡੀਓ ਤੇ ਅਸੀਂ ਚਾਨਣਾ ਪਾਉਂਦੇ ਹਾਂ ਕਿ ਰਾਜਵੀਰ ਜਵੰਦਾ ਕਿਵੇਂ ਜਿਉਂਦਾ ਹੈ ਮਰਨ ਤੋਂ ਬਾਅਦ ਵੀ। ਜੀ ਹਾਂ ਦੋਸਤੋ, ਰਾਜਵੀਰ ਜਵੰਦਾ ਦੀ ਬੇਟੀ ਜਿਸ ਦਾ ਨਾਮ ਅਮਾਨੀਆ ਹੈ, ਉਹ ਆਪਣੇ ਪਿਤਾ ਨੂੰ ਰਾਜਵੀਰ ਜਵੰਦਾ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ। ਜਦੋਂ ਰਾਜਵੀਰ ਜਵੰਦਾ ਦਾ ਭੋਗ ਪਾਇਆ ਜਾਂਦਾ ਹੈ ਤਾਂ ਅੰਤਿਮ ਅਰਦਾਸ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਉਸ ਦੀ ਬੇਟੀ ਅਮਾਨੀਆ ਹੁੰਦੀ ਹੈ, ਆਪਣੇ ਰਾਜਵੀਰ ਜਵੰਦਾ ਪਾਪਾ ਦੇ ਬਾਰੇ ਕੁਝ ਬਿਆਨ ਦਿੰਦੀ ਹੈ ਤੇ ਕਹਿੰਦੀ ਹੈ ਕਿ ਪਾਪਾ ਮੈਨੂੰ ਕਹਿੰਦੇ ਹੁੰਦੇ ਸੀ ਕਿ ਬੇਟਾ ਮੈਨੂੰ ਛੱਡ ਕੇ ਕਦੇ ਵੀ ਦੂਰ ਨਾ ਜਾਣਾ, ਪਰ ਅੱਜ ਕਹਿੰਦੀ ਹੈ ਕਿ ਮੇਰੇ ਪਾਪਾ ਹੀ ਮੈਨੂੰ ਛੱਡ ਕੇ ਹਮੇਸ਼ਾ ਦੇ ਲਈ ਦੂਰ ਹੋ ਗਏ। ਜਿਸ ਤੋਂ ਬਾਅਦ ਖੜੇ ਹੋਏ ਸਾਰੇ ਪੰਜਾਬੀ ਲੋਕਾਂ ਦਾ, ਪੰਜਾਬੀ ਸਿੰਗਰਾਂ ਦਾ, ਪਰਿਵਾਰ ਦਾ ਬਹੁਤ ਹੀ ਜ਼ਿਆਦਾ ਰੋਣਾ ਆ ਜਾਂਦਾ ਹੈ ਤੇ ਰੋਕਣ ਤੋਂ ਬਾਅਦ ਵੀ ਹੰਝੂ ਨਹੀਂ ਰੁਕਦੇ। ਜਿਸ ਤੋਂ ਬਾਅਦ ਦੋਸਤੋ, ਉਹ ਲੜਕੀ ਵੀ ਭਾਵੁਕ ਹੋ ਕੇ ਰੋਣ ਲੱਗਦੀ ਹੈ ਤੇ ਆਪਣਾ ਜਿਹੜਾ ਇਹ ਬਿਆਨ ਦਿੰਦੀ ਹੁੰਦੀ ਹੈ, ਮਾਈਕ ਛੱਡ ਕੇ ਸਾਈਡ ਤੇ ਹੋ ਜਾਂਦੀ ਹੈ। ਪਰ ਜਿਹੜੀ ਹੁਣ ਵੱਡੀ ਖਬਰ ਸਾਹਮਣੇ ਆਈ ਹੈ ਕਿ ਰਾਜਵੀਰ ਜਵੰਦਾ ਜਿਉਂਦਾ ਕਿਵੇਂ ਹੈ ਦੋਸਤੋ, ਕਿਉਂਕਿ ਦੋਸਤੋ ਬੀਤੇ ਕੱਲ ਰਾਜਵੀਰ ਜਵੰਦਾ ਦੀ ਬੇਟੀ ਅਮਾਨੀਆ ਦਾ ਜਨਮ ਦਿਨ ਸੀ ਤੇ ਦੋਸਤੋ ਜਦੋਂ ਹੁਣ ਰਾਤ ਹੁੰਦੀ ਹੈ ਤਾਂ ਉਹ ਅਮਾਨੀਆ ਰਾਤ ਨੂੰ ਸੁੱਤੀ ਪਈ ਹੁੰਦੀ ਹੈ ਤੇ ਪੂਰੇ 12 ਵਜੇ ਰਾਤ ਨੂੰ ਅਮਾਨੀਆ ਨੂੰ ਸੁਪਨਾ ਆਉਂਦਾ ਹੈ ਕਿ ਉਸਦੇ ਪਾਪਾ ਰਾਜਵੀਰ ਜਵੰਦਾ ਸੁਪਨੇ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਣੀ ਬੇਟੀ ਅਮਾਨੀਆ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਨ, ਹੈਪੀ ਬਰਥਡੇ ਜੱਫੀ ਦੇ ਵਿੱਚ ਲੈ ਕੇ ਵਿਸ਼ ਕਰਦੇ ਹਨ। ਜਿਸ ਤੋਂ ਬਾਅਦ ਦੋਸਤੋ ਅਮਾਨੀਆ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਜਦੋਂ ਉਹ ਸੁਪਨੇ ਦੇ ਵਿੱਚ ਹੀ ਜਨਮ ਦਿਨ ਮਨਾ ਰਹੇ ਹੁੰਦੇ ਹਨ ਤਾਂ ਜਿਹੜਾ ਉਹ ਕੇਕ ਹੁੰਦਾ ਹੈ ਰਾਜਵੀਰ ਜਵੰਦਾ ਤੋਂ ਅਚਾਨਕ ਨੀਚੇ ਡਿੱਗ ਜਾਂਦਾ ਹੈ ਜਦੋਂ ਉਹ ਕੇਕ ਕੱਟਣ ਲੱਗਦੇ ਹਨ।
ਪਰ ਦੋਸਤੋ, ਜਦੋਂ ਅਜਿਹਾ ਹੁੰਦਾ ਹੈ ਤਾਂ ਉਸ ਦੀ ਬੇਟੀ ਅਮਾਨੀਆ ਦੀ ਇੱਕਦਮ ਅੱਖ ਖੁੱਲ੍ਹ ਜਾਂਦੀ ਹੈ ਤੇ ਉਹ ਚੀਕ ਮਾਰ ਕੇ ਪਾਪਾ ਕਹਿ ਕੇ ਇੱਕਦਮ ਉੱਠਦੀ ਹੈ। ਤਾਂ ਸਾਡੇ ਸਾਰੇ ਪਰਿਵਾਰਕ ਮੈਂਬਰ ਉਸ ਦੇ ਨੇੜੇ ਪਏ ਹੁੰਦੇ ਹਨ, ਤਾਂ ਉਸ ਬੱਚੀ ਨੂੰ ਆਪਣੀ ਗੋਦ ਦੇ ਵਿੱਚ ਲੈ ਕੇ ਪੁੱਛਦੇ ਹਨ ਕਿ ਬੇਟਾ, ਕੀ ਹੋਇਆ, ਇੱਕਦਮ ਤੂੰ ਡਰ ਕੇ ਕਿਉਂ ਉੱਠੀ? ਤਾਂ ਉਹ ਸਾਰੀ ਕਹਾਣੀ ਦੱਸਦੀ ਹੈ ਕਿ ਮੇਰੇ ਪਾਪਾ ਮੇਰੇ ਸੁਪਨੇ ਦੇ ਵਿੱਚ ਆਏ ਸੀ ਤੇ ਮੇਰਾ ਜਨਮ ਦਿਨ ਵਿਸ਼ ਕਰਕੇ ਮੈਨੂੰ ਗਏ ਹਨ ਤੇ ਅਚਾਨਕ ਜਦੋਂ ਉਹ ਮੇਰਾ ਕੇਕ ਕਟਾ ਰਹੇ ਸੀ, ਉਹ ਕੇਕ ਡਿੱਗ ਜਾਂਦਾ ਹੈ, ਜਿਸ ਕਰਕੇ ਮੈਂ ਡਰ ਕੇ ਉੱਠੀ ਹਾਂ। ਪਰ ਦੋਸਤੋ, ਰਾਜਵੀਰ ਜਵੰਦਾ ਨੇ ਇਹ ਆਪਣੀ ਬੱਚੀ ਨੂੰ, ਆਪਣੇ ਪਰਿਵਾਰ ਨੂੰ, ਆਪਣੀ ਮਾਂ ਨੂੰ, ਆਪਣੀ ਪਤਨੀ ਨੂੰ ਸਾਬਤ ਕਰ ਦਿੱਤਾ ਕਿ ਅੱਜ ਵੀ ਉਹ ਆਪਣੇ ਪਰਿਵਾਰ ਦੇ ਨਾਲ ਖੜ੍ਹੇ ਹਨ, ਆਪਣੇ ਪਰਿਵਾਰ ਦੇ ਲਈ ਜਿਉਂਦੇ ਹਨ। ਤੇ ਦੋਸਤੋ, ਕਹਿੰਦੇ ਹਨ ਕਿ ਪਰਿਵਾਰਕ ਮੈਂਬਰ ਕਦੇ ਵੀ ਮਰਿਆ ਨਹੀਂ ਕਰਦੇ, ਉਹ ਹਮੇਸ਼ਾ ਆਪਣੇ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਮਰਨ ਤੋਂ ਬਾਅਦ ਵੀ ਸ਼ਾਮਿਲ ਹੁੰਦੇ ਹਨ। ਇਸੇ ਤਰ੍ਹਾਂ ਰਾਜਵੀਰ ਜਵੰਦਾ ਅੱਜ ਵੀ ਆਪਣੇ ਬੱਚਿਆਂ ਦੇ ਵਿੱਚ, ਆਪਣੀ ਪਤਨੀ ਦੇ ਵਿੱਚ, ਆਪਣੀ ਮਾਂ ਦੇ ਵਿੱਚ ਸ਼ਾਮਿਲ ਹੈ ਤੇ ਉਸ ਪਰਿਵਾਰ ਦੇ ਵਿੱਚ ਜਿਉਂਦਾ ਹੈ। ਤੇ ਦੋਸਤੋ, ਤੁਸੀਂ ਇਸ ਖਬਰ ਨੂੰ ਕਿਵੇਂ ਦੇਖਦੇ ਹੋ ਕਿ ਰਾਜਵੀਰ ਜਵੰਦਾ ਆਪਣੇ ਪਰਿਵਾਰ ਦੇ ਵਿੱਚ ਅੱਜ ਵੀ ਖੜਿਆ ਹੈ, ਅੱਜ ਵੀ ਜਿਉਂਦਾ ਉਸ ਨੂੰ ਤੁਸੀਂ ਮਹਿਸੂਸ ਕਰਦੇ ਹੋ? ਤੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਕਿ ਤੁਸੀਂ ਰਾਜਵੀਰ ਜਵੰਦਾ ਨੂੰ ਕਿੰਨਾ ਪਿਆਰ ਕਰਦੇ ਸੀ ਤੇ ਅੱਜ ਵੀ ਕਿੰਨਾ ਪਿਆਰ ਕਰਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।